ਬਾਈ ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਣੀ ਵੀਡੀਓ ਹੁੰਦੀ ਆ ਉਹ ਹਮੇਸ਼ਾ ਡੇਅਰੀ ਲਈ ਆ, ਤੇ ਅੱਜ ਖੜੇ ਆ ਆਪਾਂ ਪਿੰਡ ਸਵਾਗ ਤੇ ਬਾਈ ਬੂਟੇ ਕੋਲੇ। ਇਹ ਆਪਣੀ ਵਹਿੜ ਆ ਜਿਹੜੀ ਵਿਕਾਊ ਆ, ਤੇ ਇਹਦੀ ਮੈਂ ਵਿੱਚ ਵੀਡੀਓ ਵੀ ਲਾਉਣਾ ਸਾਰੀ ਦੀ, ਤੇ ਰੇਟ ਇਹਦਾ 75,000 ਰੁਪਿਆ। ਬਾਕੀ ਬਾਈ ਕਹਿੰਦਾ ਸੀ 19 ਕੀ ਮਾਣ ਤਾਨ ਹੋ ਜਾਊਗਾ। ਜਿਹੜਾ ਬਾਈ ਦਾ ਨੰਬਰ ਆ ਉਹ 99146 25309, 99146 25309। ਪਹਿਲੇ ਸੂਏ ਵਹਿੜ ਨੇ ਸੂਣਾ, ਬਹੁਤ ਸੋਹਣੀ ਤਿਆਰ ਹੋਈ ਜਾਂਦੀ ਹੈ ਬਾਈ, ਤੇ 8-7 ਕੁ ਦਿਨ ਰਹਿੰਦੇ ਆ ਇਹਦੇ। ਵਧੀਆ ਬਣੀ ਆ ਤੇ ਵਧੀਆ ਚੰਗਾ ਸੀਮਨ ਲੱਗਿਆ, ਆਪਣੇ ਹੱਥੀਂ ਲੱਗਿਆ ਬਾਈ, ਕੋਈ ਆਪਾਂ ਕਦੇ ਮਾੜਾ ਸੀਮਨ ਵਰਤਿਆ ਨਹੀਂਗਾ। ਤੇ ਅੱਜ ਹੀ ਮੈਨੂੰ ਬਾਈ ਨੇ ਕਿਹਾ, ਕਹਿੰਦਾ ਆਪਾਂ ਯਾਰ ਵਿਕਾਊ ਕਰਨੀ ਹੈ, ਕਹਿੰਦਾ ਪਸ਼ੂਆਂ ਦੀ ਥੋੜੀ ਜ਼ਿਆਦੇ ਹੋ ਗਏ, ਤਾਂ ਕਰਕੇ ਘਰੇ ਰੱਖਣ ਵਾਲਾ ਬੰਦਾ, ਵਪਾਰੀ ਬੰਦਾ ਕੋਈ ਵੀ ਬਾਈ ਨਾਲ ਸੰਪਰਕ ਕਰ ਸਕਦਾ। ਤੇ ਕੀਮਤ ਬਹੁਤ ਜਾਇਜ਼ ਆ ਬਾਈ, ਤੁਸੀਂ ਬਾਈ ਨਾਲ ਗੱਲਬਾਤ ਕਰਕੇ, ਵਧੀਆ ਬੰਦਾ ਤੁਹਾਡੀ ਗੱਲਬਾਤ ਸੁਣੂਗਾ, ਫੋਨ ਕਰ ਲਿਓ। ਜੇ ਕੋਈ ਇੰਨੀ ਕੀ ਪ੍ਰੋਬਲਮ ਆਈ ਤਾਂ ਮੈਨੂੰ ਦੱਸ ਦਿਓ, ਆਪਾਂ ਤੁਹਾਡਾ ਸੌਦਾ ਕਰਾ ਦਿਆਂਗੇ। ਪੂਰੀ ਚੰਗੀ ਖੁੱਲੀ ਡੁੱਲੀ ਵਧੀਆ ਵੱਛੀ ਆ। ਤੇ ਧੰਨਵਾਦ ਜੀ।